ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ, ਜਿਹੜਾ ਆਪਾਂ ਝੋਨੇ ਦੇ ਫੁਟਾਰੇ ਬਾਬਤ ਜਿਹੜਾ ਤੁਹਾਡੇ ਨਾਲ ਫਾਰਮੂਲਾ ਹਰ ਸਾਲ ਸਾਂਝਾ ਕਰਦੇ ਹਾਂ। ਆਪਾਂ ਇਹ ਆਪਣੇ ਤਜਰਬੇ ਅਤੇ ਫਾਰਮਰਾਂ ਦੇ ਫੀਡਬੈਕ ਦੇ ਆਧਾਰ 'ਤੇ ਜਿਹੜਾ ਫਾਰਮੂਲਾ ਦਾ ਈਜਾਦ ਕੀਤਾ ਸੀ, ਕਿਉਂਕਿ ਜ਼ਿੰਕ ਸਲਫੇਟ, ਲੋਹਾ ਤੱਤ ਆ, ਇਹਦੀ ਘਾਟ ਬਾਰੇ ਪੀ ਏ ਲੁਧਿਆਣਾ ਦੱਸਦੀ, ਪਰ ਆਪਾਂ ਇਹਨੂੰ ਮਿਕਸ ਕਰਕੇ ਇਹਦੇ ਵਿੱਚ ਨਾਲ ਯੂਰੀਆ ਅਤੇ ਕਲੀ ਦਾ ਪਾਣੀ ਜਿਹੜਾ ਨਾਲ ਕਰਕੇ ਇਹਨਾਂ ਚਾਰਾਂ ਦਾ ਜਿਹੜਾ ਹੈਗਾ ਕੰਬੀਨੇਸ਼ਨ ਬਣਾ ਕੇ ਜਿਹੜਾ ਕਿਸਾਨ ਵੀਰਾਂ ਨੂੰ ਦੱਸਿਆ ਕਿ ਪਿਛਲੇ ਸਾਲਾਂ ਤੋਂ ਕਿਸਾਨ ਵੀਰ ਇਹਦਾ ਫਾਇਦਾ ਬਹੁਤ ਲੈ ਰਹੇ ਆ। ਜਿੱਥੇ ਝੋਨਾ ਨਹੀਂ ਚੱਲਦਾ, ਜਿੱਥੋਂ ਮਿੱਟੀ ਚੱਕੀ ਆ, ਕਈ ਵਾਰ ਕਿਸਾਨ ਵੀਰਾਂ ਨੂੰ ਸਮੱਸਿਆ ਆਈ ਹੈ, ਜਿੱਥੇ ਆਪਾਂ ਨੂੰ ਦੋ, ਤਿੰਨ, ਚਾਰ, ਪੰਜ ਜਿੰਨੀਆਂ ਸਪਰੇਆਂ ਦੀ ਜਿਹੜੀ ਜ਼ਰੂਰਤ ਪੈਂਦੀ ਹੈ, ਕਿਸਾਨ ਵੀਰਾਂ ਨੇ ਬਹੁਤ ਇਹਦਾ ਫਾਇਦਾ ਰਿਹਾ। ਉਹਦੇ ਬਾਰੇ ਕਿਸਾਨ ਵੀਰਾਂ ਦੇ ਕੋਈ ਸਵਾਲ ਸੀਗੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਇਹ ਸਪਰੇਅ ਬਾਰੇ ਮੈਂ ਦੁਬਾਰਾ ਦੱਸ ਦਿੰਦਾ, ਇਹ ਜਿਹੜੀ ਬਹੁਤ ਇੱਕ ਨੰਬਰ ਸਪਰੇਅ ਹੈ, ਸਭ ਤੋਂ ਸਸਤੀ ਅਤੇ ਸਭ ਤੋਂ ਵਧੀਆ ਸਪਰੇਅ ਹੈ। ਝੋਨੇ 'ਚ ਜਿਹੜੇ ਤੱਤਾਂ ਦੀ ਘਾਟ ਆਉਂਦੀ ਆ, ਉਹੀ ਆਪਾਂ ਜਿਹੜੀ ਸਪਰੇਅ ਦੇ ਰਾਹੀਂ ਕਰਾਉਂਦੇ ਹਾਂ। ਇੱਕ ਕਿਲੋ ਜ਼ਿੰਕ ਸਲਫੇਟ ਇੱਕੀ ਪਰਸੈਂਟ, ਹੋਰ ਕੋਈ ਨਹੀਂ ਵਰਤਣਾ। ਇੱਕ ਕਿਲੋ ਜ਼ਿੰਕ ਸਲਫੇਟ ਇੱਕੀ ਪਰਸੈਂਟ ਪ੍ਰਤੀ ਏਕੜ ਦੇ ਹਿਸਾਬ ਨਾਲ, ਪੰਜ ਸੌ ਤੋਂ ਸੱਤ ਸੌ ਗ੍ਰਾਮ ਲੈ ਕੇ ਅੱਠ ਸੌ ਗ੍ਰਾਮ ਤੱਕ ਜਿਹੜਾ ਹੈਗਾ ਲੋਹਾ ਤੱਤ ਫੈਰਸ ਸਲਫੇਟ ਉੱਨੀ ਪਰਸੈਂਟ ਵਾਲਾ, ਹੋਰ ਕੋਈ ਨਹੀਂ ਵਰਤਣਾ। ਕੋਈ ਵੀ ਜਿਹੜਾ ਹੈਗਾ ਕਿਸੇ ਹੋਰ ਫੋਰਮੂਲੇਸ਼ਨ, ਉੱਨੀ ਪਰਸੈਂਟ ਵਾਲੀ ਵਰਤਣਾ, ਜ਼ਿੰਕ ਇੱਕੀ ਪਰਸੈਂਟ ਵਾਲੀ ਵਰਤਣਾ। ਅੱਧਾ ਕਿੱਲੋ ਕਲੀ। ਕਲੀ ਬਾਰੇ ਕਿਸਾਨ ਵੀਰਾਂ ਦਾ ਕਾਫੀ ਜਿਹੜਾ ਭੁਲੇਖਾ ਰਹਿੰਦਾ। ਕਲੀ ਜਿਹੜਾ ਚੂਨਾ ਹੁੰਦਾ, ਡਲੇ ਵਾਲੀ ਕਲੀ ਆਮ ਆਪਾਂ ਕਹਿ ਦਿੰਦੇ ਹਾਂ, ਅਣਬੁਝਿਆ ਚੂਨਾ ਕਹਿ ਦਿੰਦੇ ਹਾਂ, ਇਹ ਆਮ ਹੀ ਮਿਲ ਜਾਂਦੀ। ਇਹਦੀ ਮੈਂ ਫੋਟੋ ਜਿਹੜੀ ਤੁਹਾਨੂੰ ਦਿਖਾਈ ਹੋਈ ਹੈ। ਇਹ ਆਪਾਂ ਅੱਧਾ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ, ਕਿੱਲੋ ਤੋਂ ਡੇਢ ਕਿੱਲੋ ਯੂਰੀਆ ਪ੍ਰਤੀ ਏਕੜ ਦੇ ਹਿਸਾਬ ਨਾਲ, ਇਹ ਚਾਰ ਚੀਜ਼ਾਂ ਨੇ। ਕਲੀ ਹੈ ਜਿਹੜੀ ਅੱਧਾ ਕਿੱਲੋ ਕਿੱਲੇ ਦੇ ਹਿਸਾਬ ਨਾਲ ਆਪਾਂ ਰਾਤ ਨੂੰ ਭਿਉਂ ਕੇ ਰੱਖਣੀ ਹੈ। ਉਹ ਤੁਸੀਂ ਚਾਹੇ ਤਾਂ ਜਿੰਨੀਆਂ ਡਰੰਮੀਆਂ ਤੁਹਾਡੀ, ਮੰਨ ਲਓ ਜੇ ਤੁਸੀਂ ਛੇ ਪੰਪ ਲਾਉਂਦੇ ਆ ਇੱਕ ਕਿੱਲੇ ਮਗਰ ਸਪਰੇਅ ਕਰਨ ਵਾਸਤੇ, ਤਾਂ ਅੱਧਾ ਕਿੱਲੋ ਕਲੀ ਉਹਨੂੰ ਛੇ ਲੀਟਰ ਪਾਣੀ 'ਚ ਭਿਉਂ ਲਓ ਅਤੇ ਉਹ ਸਵੇਰ ਨੂੰ ਜਿਹੜਾ ਹੈਗਾ, ਜੇ ਮੰਨ ਲਓ ਤੁਹਾਡੇ ਪੰਜ ਕਿੱਲੇ ਆ ਤਾਂ ਉਨੇ ਲੀਟਰ ਪਾਣੀ 'ਚ, ਜਿੰਨੀਆਂ ਡਰੰਮੀਆਂ ਲੱਗਣੀਆਂ ਤੁਹਾਡੀਆਂ ਉਨੇ ਲੀਟਰ 'ਚ ਭਿਉਂ ਲਓ। ਅਤੇ ਜਿਹੜੀ ਹੈਗੀ ਪੰਜ ਕਿੱਲਿਆਂ ਮਗਰ ਢਾਈ ਕਿੱਲੋ ਕਲੀ, ਅਤੇ ਜੇ ਤੁਹਾਡੇ ਪੰਜ ਪੰਜ ਪੱਚੀ ਜਾਂ ਤੀਹ ਪੰਪ ਲੱਗਣੇ, ਉਨੇ ਲੀਟਰ ਪਾਣੀ ਦੇ ਵਿੱਚ ਉਹਨੂੰ ਭਿਉਂ ਕੇ ਰੱਖ ਲਓ। ਘੜੇ ਦੇ ਵਿੱਚ, ਮਿੱਟੀ ਦੇ ਜਾਂ ਪਲਾਸਟਿਕ ਦੇ ਕਿਸੇ ਮੈਟਲ ਦੇ ਭਾਂਡੇ 'ਚ, ਧਾਤ ਦੇ ਭਾਂਡੇ ਦੇ ਵਿੱਚ ਨਹੀਂ ਭਿਉਣੀ ਹੋਏਗੀ। ਇਹ ਜਿਹੜੀ ਹੈਗੀ ਆ ਗਰਮ ਹੋ ਜਾਂਦੀ ਜਦੋਂ ਆਪਾਂ ਪਾਣੀ ਛੱਡ ਵਿੱਚ ਪਾਉਂਦੇ ਹਾਂ ਤਾਂ। ਅਣਬੁਝਿਆ ਚੂਨਾ ਜਿਹਨੂੰ ਆਪਾਂ ਬੁਝਾਉਂਦੇ ਹਾਂ ਪਾਣੀ ਲਾ ਕੇ, ਪਾਣੀ ਵਿੱਚ ਪਾ ਕੇ ਅਤੇ ਉਹਦਾ ਅਸਰ ਕੱਢਦੇ ਵਿੱਚੋਂ। ਦਸ ਬਾਰਾਂ ਘੰਟੇ ਉਹਨੂੰ ਭਿਉਣਾ, ਸਵੇਰ ਨੂੰ ਉਹਦਾ ਨਿੱਤਰਿਆ ਪਾਣੀ ਵਰਤਣਾ। ਜਿਹੜਾ ਥੱਲੇ ਮਟੀਰੀਅਲ ਰਹਿ ਜੂਗਾ, ਜਿਹੜੀ ਕਲੀ ਰਹਿ ਜੂਗੀ, ਉਹ ਨਹੀਂ ਆਪਾਂ ਵਰਤਣੀ। ਜਾਂ ਤਾਂ ਉਹਨੂੰ ਫਿਲਟਰ ਕਰ ਲਓ ਜਾਂ ਕੱਪੜੇ ਵਿੱਚ ਦੀ ਛਾਣ ਲਓ ਜਾਂ ਜਾਲੀ ਵਿੱਚ ਦੀ, ਜਿਵੇਂ ਤੁਹਾਨੂੰ ਦਿਲ ਕਰਦਾ, ਪਰ ਉਹਦਾ ਮਟੀਰੀਅਲ ਨਹੀਂ, ਉਹਨੂੰ ਇਕੱਲਾ ਨਿੱਤਰਿਆ ਪਾਣੀ, ਅਸਰ ਦਾ ਵਾਲਾ ਪਾਣੀ ਵਰਤਣਾ। ਅਤੇ ਭਿਉਣ ਦੇ ਇੱਕ ਘੰਟੇ, ਦੋ ਤਿੰਨ ਘੰਟਿਆਂ ਦੇ ਅੰਦਰ ਅੰਦਰ ਉਹਨੂੰ ਦੋ ਤਿੰਨ ਵਾਰ ਹਿਲਾਉਣਾ ਵੀ ਹੈ ਤਾਂ ਕਿ ਉਹਦਾ ਪੂਰਾ ਅਸਰ ਕਲੀ ਦਾ ਜਿਹੜਾ ਵਿੱਚ ਆ ਜਾਏ, ਕਿਉਂਕਿ ਜ਼ਿੰਕ ਅਤੇ ਲੋਹਾ ਤੱਤ ਦੀ ਜਿਹੜੀ ਐਸਿਡਿਟੀ ਆ ਉਹਨੂੰ ਆਪਾਂ ਕਲੀ ਰਾਹੀਂ ਜਿਹੜਾ ਹੈਗਾ ਬੈਲੈਂਸ ਕਰਨਾ, ਅਤੇ ਕਲੀ ਦੇ ਜਿਹੜੇ ਹੈਗੇ ਹੋਰ ਉੱਲੀ ਨਾਸ਼ਕ ਜਾਂ ਹੋਰ ਪ੍ਰੋਪਰਟੀਆਂ, ਉਹਦਾ ਫਾਇਦਾ ਵੀ ਆਪਾਂ ਨੂੰ ਮਿਲਦਾ। ਪਲੱਸ ਜਿਹੜਾ ਹੈਗਾ ਇਹ ਕੈਲਸ਼ੀਅਮ ਦਾ ਸੋਰਸ ਵੀ ਹੈਗਾ, ਉਹ ਘਾਟ ਵੀ ਆਪਣੀ ਪੂਰੀ ਹੁੰਦੀ, ਹੋਰ ਵਾਧੂ ਕੋਈ ਮਹਿੰਗੇ ਕੈਲਸ਼ੀਅਮ ਵਾਲੇ ਪ੍ਰੋਡਕਟ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ।
ਅਤੇ ਦੂਜੇ ਜਿਹੜੇ ਹੈਗੇ ਲੋਹਾ ਤੱਤ, ਜਿੰਕ ਤੱਤ ਅਤੇ ਯੂਰੀਆ, ਉਹਨੂੰ ਸਵੇਰੇ ਮੌਕੇ 'ਤੇ ਆਪਾਂ ਜਿਹੜਾ ਅੱਧਾ ਘੰਟਾ ਘੰਟਾ ਪਹਿਲਾਂ ਜਿਹੜਾ ਉਹਨੂੰ ਘੋਲ ਲਈਏ ਵੱਖ ਵੱਖ ਭਾਂਡਿਆਂ 'ਚ, ਮੌਕੇ 'ਤੇ ਪੰਪਾਂ ਦੇ ਵਿੱਚ ਪਾ ਕੇ ਲੀਟਰ ਲੀਟਰ, ਅੱਧਾ ਅੱਧਾ ਲੀਟਰ, ਜਿਵੇਂ ਤੁਸੀਂ ਘੋਲ ਤਿਆਰ ਕੀਤਾ ਉਹਦੀ ਸਪਰੇਅ ਕਰੀ ਜਾਓ। ਦੋ, ਤਿੰਨ, ਚਾਰ ਜਿੰਨੀਆਂ ਸਪਰੇਆਂ ਕਰ ਸਕਦੇ, ਘੱਟੋ ਘੱਟ ਦੋ ਸਪਰੇਆਂ ਜ਼ਰੂਰ ਕਰੋ ਜੇ ਤੁਸੀਂ ਫ ਉਹਦਾ ਰਿਜ਼ਲਟ ਦੇਖਣਾ ਚਾਹੁੰਦੇ ਆ। ਇਹਨੂੰ ਕਰਨਾ ਹੈਗਾ ਜਿਵੇਂ ਪੱਚੀ ਤੀਹ ਦਿਨ ਦਾ ਝੋਨਾ ਹੋ ਗਿਆ, ਉਦੋਂ ਕਰਨੀਆਂ ਸ਼ੁਰੂ ਕਰ ਲਓ। ਹਫ਼ਤੇ ਹਫ਼ਤੇ 'ਤੇ ਜਿਹੜੀਆਂ ਦੋ ਜਾਂ ਤਿੰਨ ਕਰੀ ਜਾਓ। ਬਾਸਮਤੀ 'ਤੇ ਵੀ ਕਰ ਸਕਦੇ, ਪਰ ਉਹਦੇ ਵਾਸਤੇ ਆਪਾਂ ਇੱਦੂ ਅੱਧਾ ਜਿਹੜਾ ਹੈਗਾ ਮਟੀਰੀਅਲ ਲੈਣਾ, ਜਿਵੇਂ ਜਿੰਕ ਇੱਕ ਦੀ ਥਾਂ 'ਤੇ ਅੱਧਾ ਕਿੱਲੋ, ਲੋਹਾ ਅੱਧੇ ਦੀ ਥਾਂ 'ਤੇ ਢਾਈ ਸੌ ਗ੍ਰਾਮ, ਇਸ ਤਰ੍ਹਾਂ ਯੂਰੀਆ ਕਿੱਲੋ ਡੇਢ ਕਿੱਲੋ ਦੀ ਥਾਂ 'ਤੇ ਅੱਧਾ ਕਿੱਲੋ। ਅਤੇ ਇਹ ਆਪਾਂ ਜਿਹੜਾ ਹੈਗਾ ਫਾਰਮੂਲਾ ਵਰਤਣਾ, ਸਿੱਧੀ ਬਿਜਾਈ 'ਚ ਵੀ ਵਰਤ ਸਕਦੇ ਹਾਂ। ਕੋਈ ਜਿੱਥੇ ਕਈ ਕਿਸਾਨ ਵੀਰ ਇੱਕ ਖੇਤ ਤੋਂ ਦੂਜੇ ਖੇਤ ਨੂੰ ਪਾਣੀ ਲਾਉਂਦੇ ਜਾਂ ਕਈ ਵਾਰ ਜਿਹੜਾ ਪਾਣੀ ਵਿੱਚ ਦੀ ਚੱਲ ਜਾਂਦਾ ਝੋਨੇ ਦੇ ਅਤੇ ਝੋਨਾ ਜਿਹੜਾ ਦਬ ਜਾਂਦਾ, ਉੱਥੇ ਵੀ ਤੁਸੀਂ ਇਹ ਸਪਰੇਅ ਜੇ ਕਰੋਗੇ, ਕਿਉਂਕਿ ਜਿਹੜੇ ਪਾਣੀ ਰਾਹੀਂ ਤਾਂ ਤੱਤ ਤਾਂ ਅੱਗੇ ਚਲੇ ਗਏ, ਮੰਨ ਲਓ ਜਿਹੜੇ ਖੇਤ ਵਿੱਚ ਦੀ ਜਿਹੜਾ ਪਾਣੀ ਲਗਾਤਾਰ ਵਗ ਗਿਆ ਤਾਂ ਉਹ ਜਿਹੜਾ ਖੇਤ ਦੇ ਵਿੱਚ ਫਸਲ ਕਮਜ਼ੋਰ ਰਹਿ ਜਾਂਦੀ। ਉੱਥੇ ਤੁਸੀਂ ਜਦੋਂ ਇਹ ਸਪਰੇਅ ਕਰੋਗੇ ਤਾਂ ਉਹ ਇੰਜੈਕਸ਼ਨ ਦੇ ਰੂਪ ਦੇ ਵਿੱਚ ਉੱਪਰੋਂ ਜਿਹੜਾ ਆਪਾਂ ਇੱਕ ਟੀਕਾ ਲਾਉਣਾ ਤੱਤਾਂ ਦਾ, ਕਿਉਂਕਿ ਥੱਲਿਓਂ ਜੇ ਬੂਟਾ ਨਹੀਂ ਲੈ ਸਕਿਆ ਤਾਂ ਉੱਤੋਂ ਆਪਾਂ ਜਿਹੜਾ ਜਿੰਕ, ਲੋਹਾ, ਕਿਉਂਕਿ ਜਿਹੜਾ ਫੈਰ ਸਲਫੇਟ ਉੱਨੀ ਪਰਸੈਂਟ ਉਹ 'ਚ ਵੀ ਸਲਫਰ ਹੁੰਦਾ ਥੋੜ੍ਹਾ ਥੋੜ੍ਹਾ ਪਰਸੈਂਟ, ਅਤੇ ਜਿਹੜਾ ਇੱਕੀ ਪਰਸੈਂਟ ਜਿੰਕ ਉਹ 'ਚ ਵੀ ਦਸ ਪਰਸੈਂਟ ਸਲਫਰ ਹੁੰਦਾ, ਸਲਫੇਟ ਸਲਫਰ ਹੁੰਦੇ ਇਹਨਾਂ ਦੇ ਵਿੱਚ ਅੱਠ ਦਸ ਪਰਸੈਂਟ ਦੇ ਕਰੀਬ, ਤਾਂ ਉਹ ਵੀ ਜਿਹੜਾ ਹੈਗਾ ਫਸਲ ਨੂੰ ਮਿਲਦਾ, ਲੋਹਾ ਵੀ ਮਿਲਦਾ, ਜਿੰਕ ਵੀ ਮਿਲਦਾ, ਨਾਲ ਜਿਹੜਾ ਹੈਗਾ ਯੂਰੀਆ ਨਾਲੇ ਤਾਂ ਸਪਰੇਅ ਦਾ ਅਸਰ ਵਧਾਉਂਦਾ, ਨਾਲੇ ਉਹ 'ਚੋਂ ਨਾਈਟ੍ਰੋਜਨ ਤੱਤ ਜਿਹੜਾ ਹੈਗਾ ਉਹਨੂੰ ਮਿਲ ਜਾਂਦਾ ਅਤੇ ਫਸਲ ਦਾ ਫੁਟਾਰਾ ਦਿਨਾਂ ਦੇ ਵਿੱਚ ਹੀ ਬਹੁਤ ਵਧੀਆ ਹੋ ਜਾਂਦਾ ਅਤੇ ਫਸਲ ਦੇ ਵਿੱਚ ਫੋਕ ਦੀ ਜਿਹੜੀ ਹੈਗੀ ਸਮੱਸਿਆ ਨਹੀਂ ਆਊਗੀ ਜਦੋਂ ਫਸਲ ਨਿਸਾਰੇ ਵੇਲੇ ਹੋਊਗੀ। ਸਾਰੇ ਕਿਸਾਨ ਵੀਰ ਨੂੰ ਟਰਾਇਲ ਦੇ ਤੌਰ 'ਤੇ ਕਰਨਾ, ਕਿੱਲਾ ਦੋ ਕਿੱਲਿਆਂ ਜਿਨ੍ਹਾਂ ਨੇ ਨਹੀਂ ਕੀਤੀ ਉਹ ਕਰਕੇ ਦੇਖ ਲੈਣ, ਜੇ ਸਾਰੇ ਰਕਬੇ 'ਚ ਕਰਨਾ ਸਾਰੇ 'ਚ ਕਰ ਲਓ, ਇਹਦਾ ਤੁਹਾਨੂੰ ਨੁਕਸਾਨ ਕੋਈ ਨਹੀਂ ਹੋਊ, ਫਾਇਦਾ ਹੀ ਹੋਊਗਾ। ਜੇ ਤੁਸੀਂ ਦੱਸੇ ਅਨੁਸਾਰ ਉੱਨੀ ਪਰਸੈਂਟ ਲੋਹਾ, ਇੱਕੀ ਪਰਸੈਂਟ ਜਿੰਕ, ਡਲੇ ਵਾਲੀ ਕਲੀ 'ਤੇ ਜਿਹੜਾ ਸਾਰੇ ਇਹ ਮਟੀਰੀਅਲ ਵਰਤ ਕੇ ਸਹੀ ਤਰੀਕੇ ਨਾਲ। ਅੱਛਾ, ਡਬਲ ਸਪਰੇਅ ਨਹੀਂ ਵੱਜਣੀ ਚਾਹੀਦੀ, ਇੰਜਨ ਵਾਲੇ ਪੰਪ ਨਾਲ ਨਹੀਂ ਕਰਨੀ ਇਹ, ਹੱਥ ਵਾਲੇ ਜਾਂ ਬੈਟਰੀ ਵਾਲੇ ਪੰਪ ਨਾਲ ਹੀ ਕਰਨੀ ਕਿਸਾਨ ਵੀਰੋ। ਜੇ ਇੰਜਨ ਵਾਲੇ ਪੰਪ ਨਾਲ ਕਰੋਗੇ ਤਾਂ ਉੱਪਰੋਂ ਪੱਤਿਆਂ ਦੀਆਂ ਜਿਹੜੀਆਂ ਨੋਕਾਂ ਸੜਨਗੀਆਂ, ਜਾਂ ਡਬਲ ਸਪਰੇਅ ਵੱਜ ਗਈ ਤਾਂ ਵੀ ਸੜਨਗੀਆਂ। ਕਿਰਪਾ ਕਰਕੇ ਇਹ ਵਰਤਣਾ ਅਤੇ ਮਟੀਰੀਅਲ ਵੱਧ ਘੱਟ ਨਹੀਂ ਵਰਤਣਾ, ਸਹੀ ਡੋਜ਼ ਹੀ ਵਰਤਣੀ ਆ। ਅਤੇ ਸਪਰੇਅ ਕੋਸ਼ਿਸ਼ ਕਰੋ ਜਿਹੜਾ ਹੈਗਾ ਤੁਸੀਂ ਸਵੇਰ ਨੂੰ ਜਾਂ ਸ਼ਾਮ ਨੂੰ ਕਰੋ, ਉੱਚ ਤਾਪਮਾਨ ਦੇ ਵਿੱਚ ਬਹੁਤੀ ਸਪਰੇਅ ਨਾ ਕਰੋ। ਇਹ ਸਾਵਧਾਨੀਆਂ ਜ਼ਰੂਰ ਵਰਤਣੀਆਂ ਕਿ ਇੰਜਨ ਵਾਲਾ ਪੰਪ ਨਾ ਵਰਤਿਓ ਬਿਲਕੁਲ ਵੀ ਜੇ ਤੁਸੀਂ ਇਹ ਸਪਰੇਅ ਕਰਨੀ ਆ ਤਾਂ। ਅਤੇ ਜੇ ਇੰਜਨ ਵਾਲਾ ਪੰਪ ਵਰਤਣਾ ਤਾਂ ਫਿਰ ਬਿਲ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਇਹ ਸਪਰੇਅ ਨਾ ਕਰੋ, ਬੈਟਰੀ ਵਾਲਾ ਜਾਂ ਹੱਥ ਵਾਲਾ ਪੰਪ ਹੀ ਵਰਤਣਾ, ਇੰਜਨ ਵਾਲੇ ਪੰਪ ਨਾਲ ਬਿਲਕੁਲ ਇਹ ਸਪਰੇਅ ਨਹੀਂ ਕਰਨੀ। ਅਤੇ ਜਿਹੜੇ ਫਾਰਮੂਲਾ ਜਿਵੇਂ ਦੱਸਿਆ ਵਾ ਇਸ ਤਰੀਕੇ ਨਾਲ ਕਰੋ, ਸੌ ਪਰਸੈਂਟ ਤੁਹਾਨੂੰ ਫਾਇਦਾ ਹੋਊਗਾ। ਹੋਰ ਕੋਈ ਸਵਾਲ ਹੋਵੇ ਨਾ, ਸੁਝਾਅ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤ, ਬਹੁਤ ਬਹੁਤ।